ਹਟੋ ਥੱਲੇ।
ਤਾੜੀਆਂ।
ਐਪਲ ਬਾਈ
ਜਿੰਦਾਬਾਦ।
ਅੱਜ ਜਿਹੜਾ ਸਟੇਟ ਮੀਡੀਆ ਕਲੱਬ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਕਿ ਨਸ਼ਿਆਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਲਈ, ਜਿਹੜੇ ਬੱਚੇ ਆਪਣੇ ਨੌਜਵਾਨ ਨਸ਼ਿਆਂ 'ਚ ਮਤਲਬ ਲੱਗ ਚੁੱਕੇ ਨੇ, ਉਹਨਾਂ ਨੂੰ ਜਾਗਰੂਕ ਕਰਨ ਲਈ ਕਿ ਨਸ਼ਿਆਂ ਨੂੰ ਛੱਡੋ, ਕੋਹੜ ਵੱਢੋ ਦਾ ਨਾਅਰਾ ਦੇ ਕੇ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਸਟੇਟ ਮੀਡੀਆ ਕਲੱਬ ਵੱਲੋਂ। ਇੱਕ ਬਹੁਤ ਵਧੀਆ ਉਪਰਾਲਾ। ਮੈਂ ਦੇਖ ਰਿਹਾ ਸੀ 150-200 ਨੌਜਵਾਨ ਜਿਹੜਾ ਇਹਨਾਂ ਦੇ ਨਾਲ ਚੱਲ ਰਿਹਾ ਹੈਗਾ। ਬਹੁਤ ਹੀ ਚੰਗਾ ਲੱਗਾ ਕਿ ਜਿਹੜੇ ਬੱਚੇ ਨਸ਼ੇ ਕਰਦੇ ਆ, ਉਹਨਾਂ ਨੂੰ ਆਪਾਂ ਇੱਕ ਉਹਨਾਂ ਦੀ ਕਾਉਂਸਲਿੰਗ ਕਰੀਏ, ਉਹਨਾਂ ਨੂੰ ਨਸ਼ਿਆਂ ਤੋਂ ਬਚਾਈਏ ਤੇ ਸਾਡਾ ਆਪਣਾ ਪੂਰਾ ਪੰਜਾਬ ਬਚੇਗਾ।
ਸਰ, ਇੱਕ ਮੈਸੇਜ ਸੁਨੇਹਾ ਕੀ ਦਓਗੇ ਨਸ਼ੇ ਕਰਨ ਵਾਲਿਆਂ ਨੂੰ ਖਾਸ ਤੌਰ ਤੇ?
ਨਸ਼ੇ ਕਰਨ ਨੂੰ ਮੈਂ ਤਾਂ ਇਹੀ ਕਹੂੰਗਾ ਕਿ ਜਿਹੜਾ ਨਸ਼ਾ ਆ, ਉਹ ਸਿਰਫ ਨਾਮ ਦਾ ਕੀਤਾ ਜਾਵੇ। ਜਿਹੜਾ ਇਹ ਡਰੱਗ ਦਾ ਨਸ਼ਾ ਜਾਂ ਫਾਰਮਾ ਨਸ਼ਾ ਜਾਂ ਉਹ ਤੋਂ ਇਹਨੂੰ ਸੁਚੇਤ ਰਿਹਾ ਜਾਵੇ, ਉਹ ਤੋਂ ਗੁਰੇਜ਼ ਕੀਤਾ ਜਾਵੇ। ਜੇ ਨਾਮ ਦਾ ਨਸ਼ਾ ਕਰਾਂਗੇ ਤਾਂ ਅਸੀਂ ਉਸ ਪਰਮਾਤਮਾ ਨੂੰ ਪਾਵਾਂਗੇ ਤੇ ਆਪਣੀ ਜ਼ਿੰਦਗੀ ਵੀ ਸਵਾਰ ਲਵਾਂਗੇ।
ਸਰ, ਜਿਹੜੇ ਸਰਕਾਰੀ ਰੀਹੈਬਿਲਿਟੇਸ਼ਨ ਸੈਂਟਰ ਆ, ਉਹਦੇ ਬਾਰੇ ਵੀ ਦੱਸ ਦਿਓ।
ਉਹ ਸਰਕਾਰੀ ਜਿਹੜੇ ਹੈਗੇ ਆ ਡੀ ਐਡਿਕਸ਼ਨ ਸੈਂਟਰ ਸਾਡੇ ਖੁੱਲ੍ਹੇ ਹੋਏ ਨੇ। ਜੇ ਕੋਈ ਵਿਅਕਤੀ, ਕੋਈ ਬੱਚਾ ਜਾਂ ਕੋਈ ਪਰਿਵਾਰ ਆਪਣੇ ਬੱਚੇ ਨੂੰ ਉੱਥੇ ਦਾਖਲ ਕਰਵਾ ਕੇ ਨਸ਼ਾ ਛੁਡਾਉਣਾ ਚਾਹੁੰਦਾ, ਤਾਂ ਅਸੀਂ ਉਸਦੇ ਨਾਲ ਲੱਗ ਕੇ ਉਹਦੀ ਮੰਨ ਲਓ ਇਹਨੂੰ ਪਹਿਲ ਕਰਾਂਗੇ ਤੇ ਉਸਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਵਾਂਗੇ।
ਸਰ, ਨਸ਼ਾ ਵੇਚਣ ਵਾਲਿਆਂ ਲਈ ਵਾਰਨਿੰਗ?
ਨਸ਼ਾ ਵੇਚਣ ਵਾਲੀ ਵਾਰਨਿੰਗ ਤਾਂ ਇਹੀ ਹੈ ਕਿ ਉਹਨਾਂ ਨੂੰ ਇਹ ਤੁਸੀਂ ਦੇਖ ਹੀ ਲਿਆ, ਵਾਰਨਿੰਗ ਦਾ ਹੀ ਇੱਕ ਇਹ ਸਿਗਨਲ ਆ ਜਿਹੜਾ ਸਟੇਟ ਮੀਡੀਆ ਕਲੱਬ ਨੇ ਅੱਜ ਇੱਕ ਜਿਹੜੀ ਨਵੀਂ ਪਹਿਲ ਕੀਤੀ ਹੈ, ਇੱਕ ਰੈਲੀ ਕੱਢ ਕੇ ਸਾਰੇ ਨੌਜਵਾਨ ਨਾਲ ਆਏ ਨੇ। ਉਹਨਾਂ ਨੂੰ ਇੱਕ ਇਹ ਚੇਤਾਵਨੀ ਆ ਕਿ ਹੁਣ ਤੁਸੀਂ ਇਸ ਰਸਤੇ ਤੋਂ ਪਿੱਛੇ ਹਟ ਜਾਓ ਕਿ ਨਸ਼ਾ ਕਰਨ ਵਾਲਾ ਹੁਣ ਕੋਈ ਨਹੀਂ ਰਹੇਗਾ ਤੇ ਤੁਹਾਡਾ ਜਿਹੜਾ ਵਪਾਰ ਹੈ ਬੰਦ ਹੋ ਜਾਏਗਾ।